ਧਰਮ ਪਰਿਵਰਤਨ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਵਿਵਾਦ ਭਖ ਚੁੱਕਿਆ ਹੈ। ਹਿੰਦੂ ਅਤੇ ਸਿੱਖ ਜਥੇਬੰਦੀਆਂ ਦੇ ਵੱਲੋਂ ਪਾਸਟਰਾਂ ਦੇ ਉੱਪਰ ਆਰੋਪ ਲਗਾਏ ਜਾ ਰਹੇ ਨੇ ਕਿ ਲੋਕਾਂ ਨੂੰ ਰਾਸ਼ਨ, ਪੈਸਿਆਂ ਅਤੇ ਬੀਮੇ ਦਾ ਲਾਲਚ ਦੇ ਕੇ ਉਹਨਾਂ ਦਾ ਧਰਮ ਪਰਿਵਰਤਿਤ ਕੀਤਾ ਜਾ ਰਿਹਾ ਹੈ। ਨਿਹੰਗ ਦਲੇਰ ਸਿੰਘ ਮਾਸਟਰ ਨੇ ਇਸ ਮੌਕੇ ਕਿਹਾ ਕਿ ਇਹ ਪਖੰਡ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਸਰਕਾਰ ਇਸ ਦੇ ਖਿਲਾਫ ਸਖਤੀ ਨਾਲ ਕਾਰਵਾਈ ਕਰੇ। ਇਸ ਦੋਸ਼ਾਂ ਦੇ ਜਵਾਬ ਦੇ ਵਿੱਚ ਪਾਸਟਰ ਜੋਨ ਕੋਟਲੀ ਨੇ ਮੀਡੀਆ ਦੇ ਸਾਹਮਣੇ ਆ ਕੇ ਕਿਹਾ ਕਿ ਉਹ ਸਿਰਫ ਅਰਦਾਸ ਕਰਦੇ ਨੇ, ਕੋਈ ਲਾਲਚ ਨਹੀਂ ਦਿੰਦੇ। ਉਹਨਾਂ ਵਿਰੋਧੀਆਂ ਨੂੰ ਕਾਨੂੰਨੀ ਕਾਰਵਾਈ ਦੀ ਚੇਤਾਵਨੀ ਦਿੱਤੀ ਅਤੇ ਆਰੋਪ ਲਗਾਏ ਨੇ ਕਿ ਇਹ ਨਫ਼ਰਤ ਫੈਲਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤੁਸੀਂ ਵੀ ਦੇਖੋ ਆਖਿਰ ਕੀ ਹੈ ਪੂਰਾ ਮਾਮਲਾ।
ਉਹਨਾਂ ਦੇ ਜਿਹੜਾ ਅਜਿਹਾ ਪ੍ਰਚਾਰ ਆ, ਜਿਹੜਾ ਇਹ ਲੋਕਾਂ ਨੂੰ ਬਿਮਾਰੀਆਂ ਠੀਕ ਕਰਨ ਦਾ ਪ੍ਰਚਾਰ ਦੇ ਨਾਂ ਤੇ ਜਿਹੜਾ ਲੋਕਾਂ ਨੂੰ ਲਾਰੇ ਝਾਂਸੇ ਦੇ ਰਹੇ ਆ, ਉਸ ਤੇ ਅਸੀਂ ਰੋਕ ਲਾਉਣ ਦੀ ਡਿਮਾਂਡ ਕੀਤੀ ਆ, ਨਾ ਕਿ ਜਿਹੜਾ ਇਹਨਾਂ ਦਾ ਜਿਹੜਾ ਇਹ ਪ੍ਰਚਾਰ ਕਰਦੇ। ਅਸੀਂ ਉਹਨਾਂ ਦੇ ਪ੍ਰਚਾਰ ਤੇ ਨਹੀਂ ਰੋਕ ਲਾਉਣ ਦੀ ਮੰਗ ਕੀਤੀ। ਸਿਰਫ ਅਸੀਂ ਮੰਗ ਆ ਕੀਤੀ ਆ ਕਿ ਜਿਹੜਾ ਇਹਨਾਂ ਦਾ ਅਜਿਹਾ ਇਹ ਜਿਹੜਾ ਲੋਕਾਂ ਨੂੰ ਗੁੰਮਰਾਹ ਕਰਦੇ ਪਏ, ਉਹ ਤੇ ਜਿਹੜਾ ਰੋਕ ਲਗਾਈ ਜਾਵੇ। ਉਹ ਜੀਸਸ ਕ੍ਰਾਈਸਟ ਦਾ ਜਿਹੜੀਆਂ ਸਿੱਖਿਆਵਾਂ ਦਾ ਪ੍ਰਚਾਰ ਕਰਨ, ਸਾਨੂੰ ਇਸ ਚੀਜ਼ ਦਾ ਕੋਈ ਇਤਰਾਜ਼ ਨਹੀਂਗਾ। ਪਰ ਜਿਹੜਾ ਓਵਰਆਲ ਵੇਖਿਆ ਜਾਵੇ ਕਿ ਜਿਹੜੀਆਂ ਇਹਨਾਂ ਦੀਆਂ ਵੀਡੀਓਜ਼ ਜਿਹੜੀਆਂ ਆ ਰਹੀਆਂ ਕਿ ਏਡਸ ਠੀਕ ਕਰ ਦਵਾਂਗੇ, ਕੈਂਸਰ ਠੀਕ ਕਰ ਦਵਾਂਗੇ, ਲੇਡੀਜ਼ ਦੀਆਂ ਰਸੌਲੀਆਂ ਠੀਕ ਕਰ ਦਾਂਗੇ, ਇਹ ਜਿਹੜਾ ਸੌਫਟ ਟਾਰਗੇਟ ਜਿਹੜਾ ਇਹਨਾਂ ਨੇ ਬਣਾਇਆ ਵਾ, ਇਹ ਜਿਹੜਾ ਪਾਸਟਰਾਂ ਨੇ, ਜਿਹੜਾ ਇਹ ਲੇਡੀਜ਼ ਆ, ਲੇਡੀਜ਼ ਨੂੰ ਨਾਰਮਲੀ ਇਹ ਅੱਜ ਕੱਲ ਦੀ ਜਿਹੜਾ ਐਟਮੋਸਫੇਅਰ ਦੇ ਵਿੱਚ ਜਿਹੜੀਆਂ ਕਾਰਨ ਕਰਕੇ ਲੇਡੀਜ਼ ਨੂੰ ਜਿਹੜੀਆਂ ਰਸੌਲੀ ਔਰ ਜਿਹੜੀ ਬ੍ਰੈਸਟ ਕੈਂਸਰ ਦੀਆਂ ਜਿਹੜੀਆਂ ਘਟਨਾਵਾਂ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਹੀਆਂ ਵਾ ਔਰ ਜਿਹੜਾ ਈਜ਼ੀਲੀ ਟਾਰਗੇਟ ਇਹਨਾਂ ਦਾ ਬਣ ਜਾਂਦੀਆਂ ਵਾ। ਔਰ ਜਦੋਂ ਕਰੋਨਾ ਦੇ ਵਿੱਚ ਸਵਾਮੀ ਰਾਮਦੇਵ ਨੇ ਜਦੋਂ ਡਿਮਾਂਡ ਕੀਤੀ, ਜਿਹੜੀ ਦਵਾਈ ਬਣਾਉਣ ਦਾ ਜਿਹੜਾ ਐਲਾਨ ਕੀਤਾ ਸੀਗਾ ਕਿ ਮੈਂ ਜਿਹੜੀ ਕਰੋਨਾ ਦੀ ਦਵਾਈ ਬਣਾ ਲੈਣੀ, ਕਿ WHO ਵੀ ਉਹਨਾਂ ਦੇ ਦੁਆਲੇ ਹੋ ਗਿਆ ਸੀਗਾ, ਇੰਡੀਅਨ ਮੈਡੀਕਲ ਐਸੋਸੀਏਸ਼ਨ ਵੀ ਉਹਨਾਂ ਦੇ ਦੁਆਲੇ ਹੋ ਗਿਆ ਸੀਗਾ ਔਰ ਬਕਾਇਦਾ ਉਹਨਾਂ ਤੇ FIR ਹੀ ਹੋ ਗਈ ਸੀਗੀ। 1954 ਐਕਟ ਜਿਹੜਾ ਮੈਂ ਪਹਿਲਾਂ ਬੋਲਿਆ ਵਾ, 1954 ਐਕਟ ਦੇ ਅਧੀਨ ਉਹਨਾਂ ਤੇ ਜਿਹੜੀ FIR ਹੋ ਗਈ ਸੀਗੀ। ਪਰ ਇਹ ਜਿਹੜੇ ਲਗਾਤਾਰ ਇਹ ਲੋਕ ਜਿਹੜੇ ਆ, ਲਗਾਤਾਰ ਆਪਣੇ ਪ੍ਰਚਾਰ ਤੇ ਆਪਣੀ ਸਟੇਜਾਂ ਤੋਂ ਐਡੇ ਵੱਡੇ ਵੱਡੇ ਲੈਵਲ ਦੇ ਜਿਹੜੇ ਦਾਅਵੇ ਕਰਦੇ ਆ, ਕਿ ਇਹਨਾਂ ਤੇ ਜਿਹੜਾ ਇੰਡੀਅਨ ਮੈਡੀਕਲ ਐਸੋਸੀਏਸ਼ਨ ਜਿਹੜਾ ਜਾਂ WHO ਆ, ਜਿਹੜਾ ਪ੍ਰਸ਼ਾਸਨ ਆ ਜਿਹੜਾ, ਕੀ ਕੇਵਲ ਇਹਨਾਂ ਦੇ ਵੱਲ ਕੋਈ ਨਹੀਂ ਧਿਆਨ ਦੇ ਰਿਹਾ? ਲੋਕ ਮਰ ਰਹੇ ਆ, ਲੋਕ ਗੁੰਮਰਾਹ ਹੋ ਰਹੇ ਆ, ਲੋਕਾਂ ਨੂੰ ਇਹ ਬੇਵਕੂਫ ਬਣਾ ਰਹੇ ਆ ਕਿ ਵੀ ਅਸੀਂ ਬਿਮਾਰੀਆਂ ਠੀਕ ਕਰ ਦਾਂਗੇ। ਮੈਂ ਤੇ ਹਰ ਵਾਰੀ ਚੈਲੰਜ ਕਰਦਾ ਵਾਂ, ਅਸੀਂ ਬਿਮਾਰ ਬੰਦੇ ਲੈ ਕੇ ਆਨੇ ਆ, ਤੁਸੀਂ ਇੱਕ ਠੀਕ ਕਰ ਦਿਓ। ਮੈਂ ਖੁਦ ਕਹਿੰਦਾ ਵਾਂ, ਮੇਰੇ ਪਿੱਤੇ 'ਚ ਪੱਥਰੀ ਹੈਗੀ ਆ, ਮੇਰੀ ਤੁਸੀਂ ਪੱਥਰੀ ਕੱਢ ਦਿਓ, ਮੈਂ ਤੁਹਾਡਾ ਫੋਲੋਵਰ ਬਣ ਜਾਵਾਂਗਾ, ਮੈਂ ਤੁਹਾਡਾ ਝੰਡਾ ਚੁੱਕ ਕੇ ਤੁਹਾਡਾ ਪ੍ਰਚਾਰ ਕਰਾਂਗਾ, ਜੇਕਰ ਤੁਹਾਡੇ 'ਚ ਕੋਈ ਕਾਬਲੀਅਤ ਹੈਗੀ ਆ। ਪਰ ਕਿਸੇ ਨੂੰ ਗੁੰਮਰਾਹ ਜਾਂ ਝੂਠ ਨਾ ਫੈਲਾਓ, ਨਾ ਪਖੰਡਵਾਦ ਫੈਲਾਓ, ਕਿਉਂਕਿ ਜਿਹਦੇ ਵੀ ਲੋਕ ਮਰੇ ਤੇ ਉਹਦੇ ਜ਼ਿੰਮੇਵਾਰ ਇਹ ਪਾਸਟਰ ਹੋਣਗੇ। ਪਿੱਛੇ ਵੀ ਇੱਕ ਵੀਡੀਓ ਆਈ ਸੀਗੀ ਗੁਰਦਾਸਪੁਰ ਦੇ ਵਿੱਚ, ਇਹਨਾਂ ਨੇ ਭੂਤ ਕੱਢਣ ਦੇ ਨਾਂ ਤੇ ਇੱਕ ਬੰਦਾ ਮਾਰ ਦਿੱਤਾ ਸੀਗਾ। ਮਜੀਠੇ ਦੀ ਇੱਕ ਘਟਨਾ ਸੀਗੀ, ਮਜੀਠੇ ਦੇ ਵਿੱਚ ਵੀ ਇੱਕ ਬਜ਼ੁਰਗ ਵਿਅਕਤੀ ਨੂੰ ਇਹਨਾਂ ਨੇ ਕੁਰਸੀ ਨਾਲ ਬੰਨ੍ਹ ਬੰਨ੍ਹ ਕੁੱਟ ਦਿੱਤਾ ਸੀਗਾ, ਪਾਸਟਰ ਤੇ ਵੀ ਉਸ ਤੇ ਪਰਚਾ ਦਰਜ ਆ। ਹਰ ਵਾਰੀ ਪ੍ਰਸ਼ਾਸਨ ਨੂੰ ਇਹ ਘਟਨਾਵਾਂ ਵੇਖਣ ਨੂੰ ਮਿਲਦੀਆਂ ਵਾ, ਪਰ ਪ੍ਰਸ਼ਾਸਨ ਅਵੇਅਰ ਨਹੀਂ ਹੋ ਰਿਹਾ।
ਪ੍ਰਸ਼ਾਸਨ ਨੂੰ ਜੀ ਅਸੀਂ ਬੇਨਤੀ ਕੀਤੀ ਆ, ਹਜੇ ਤੇ ਬੇਨਤੀ ਕੀਤੀ ਆ ਕਿ ਵੀ 10 ਜੁਲਾਈ ਨੂੰ ਇਹ ਪ੍ਰੋਗਰਾਮ ਕਰਨ ਜਾ ਰਿਹਾ ਵਾ ਔਰ ਇਹਦੇ ਜਿਹੜੇ ਸੋਸ਼ਲ ਪਲੇਟਫਾਰਮਸ ਹੈਗੇ ਆ ਜਾਂ ਇਹ ਜੋ ਆਪਣੇ ਪੰਫਲੇਟ ਡਿਸਟ੍ਰੀਬਿਊਟ ਕਰਦੇ ਪਏ ਆ, ਉਹਨਾਂ ਤੇ ਵੀ ਜਿਹੜੀ ਆ ਇਹ ਗੰਭੀਰ ਬਿਮਾਰੀਆਂ ਨੂੰ ਠੀਕ ਕਰਨ ਦਾ ਹੀ ਦਾਅਵਾ ਕੀਤਾ ਜਾ ਰਿਹਾ ਵਾ। ਪਰ ਜਿੱਥੇ ਮੈਂ ਪਹਿਲਾਂ ਵੀ ਬੇਨਤੀ ਕੀਤੀ ਆ ਕਿ ਵੀ ਅਸੀਂ ਪ੍ਰਸ਼ਾਸਨ ਨੂੰ ਆਹ ਗੱਲ ਲਿਖਤ 'ਚ ਡਿਮਾਂਡ ਕੀਤੀ ਆ ਕਿ ਵੀ ਇਹ ਜਿਹੜਾ ਇਹੋ ਜਿਹੇ ਪ੍ਰਚਾਰ ਤੇ ਰੋਕ ਲਾਈ ਜਾਵੇ।
ਤੇ ਮੈਂ ਸਾਰਿਆਂ ਨੂੰ ਇਹੀ ਕਹਾਂ, ਪਖੰਡ ਦੇ ਖਿਲਾਫ ਰਹੋ, ਪਖੰਡ 'ਚ ਨਾ ਆਓ। ਸਾਰਿਆਂ ਨੂੰ ਆਜ਼ਾਦ ਹੈ, ਸਾਰਿਆਂ ਨੂੰ ਆਜ਼ਾਦੀ ਹੈ ਆਪਣੇ ਆਪਣੇ ਧਰਮ ਪਰਿਵਰਤਨ ਕਰੇ, ਪਰ ਕਿਸੇ ਲਾਲਚ 'ਚ ਆ ਕੇ ਨਾ। ਕਿਸੇ ਨੂੰ ਰਾਸ਼ਨ ਦਾ ਲਾਲਚ ਹੈ, ਕਿਸੇ ਨੂੰ ਪੈਸਿਆਂ ਦਾ ਲਾਲਚ ਹੈ, ਕਿਸੇ ਨੂੰ ਬਿਮਾਰੀ ਦਾ ਲਾਲਚ ਹੈ। ਇਹ ਟੋਟਲ ਲਾਲਚ ਦੇ ਦੇ ਕੇ ਤੇ ਧਰਮ ਪਰਿਵਰਤਨ ਕਰਾਉਣ ਲੱਗੇ। ਬਸ ਡੀਸੀ ਨੂੰ ਮੰਗ ਪੱਤਰ ਦੇਣ ਆਏ ਸਾਰੇ ਜਥੇਬੰਦੀਆਂ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਲੇਰ ਸਿੰਘ ਗੱਤਕਾ ਮਾਸਟਰ। ਸਾਰੀ ਸੰਗਤ ਨੂੰ ਬੇਨਤੀ ਹੈ, ਵਰਲਡ ਦੀ ਸੰਗਤ ਨੂੰ ਬੇਨਤੀ ਹੈ, ਭਾਈ ਆਪਾਂ ਇਹ ਪਖੰਡਾਂ ਤੋਂ ਬਚੀਏ। ਜਿਹੜੇ ਪਾਸਟਰ ਕਰ ਰਹੇ ਨੇ, ਇਹ ਇਲਾਜ ਕਰ ਦਾਂਗੇ ਅਸੀਂ, ਇਸ ਤਰ੍ਹਾਂ ਕਰ ਦਾਂਗੇ, ਇਹ ਕੁਝ ਸਮੇਂ ਤੋਂ ਹੀ ਇਸ ਤਰ੍ਹਾਂ ਕਰ ਰਹੇ ਆ। ਚੌਂ ਪੰਜਾਂ ਸਾਲਾਂ ਤੋਂ ਹੀ ਇਹ ਗੇਮਾਂ ਚੱਲੀਆਂ ਵਾ। ਇਹਨਾਂ ਨੂੰ ਬੰਦ ਕੀਤਾ ਜਾਵੇ। ਸਾਡੇ ਪ੍ਰਧਾਨ ਜੀ ਨੇ ਵੀ, ਪੰਡਤ ਜੀ ਨੇ ਵੀ, ਸਾਰਿਆਂ ਨੇ, ਸ਼ਰਮਾ ਜੀ ਨੇ ਵੀ, ਇਹਨਾਂ ਨੇ ਕਿਹਾ ਵਾ ਵੀ ਇਹ ਜਿਹੜੇ ਪਾਸਟਰ ਕਰ ਰਹੇ ਨੇ ਇਲਾਜ, ਆਪਾਂ ਇਸ ਤਰ੍ਹਾਂ ਕਰ ਦਾਂਗੇ, ਇਸ ਤਰ੍ਹਾਂ ਠੀਕ ਹੋਣ ਲੱਗ ਪਏ ਤੇ ਫਿਰ ਗੱਲ ਹੀ ਕੋਈ ਨਹੀਂ, ਫਿਰ ਡਾਕਟਰਾਂ ਦੀ ਕੀ ਲੋੜ ਹੈ? ਠੀਕ ਹੈ ਨਾ? ਤੇ ਇਸ ਰੋਕ ਲਾਈ ਜਾਵੇ। ਸਾਰਿਆਂ ਨੂੰ ਬੇਨਤੀ ਹੈ, ਸਰਕਾਰ ਨੂੰ ਬੇਨਤੀ ਹੈ ਵੀ ਇਹ ਜਿਹੜੇ ਪਖੰਡ ਕਰ ਰਹੇ ਨੇ, ਇਹਨਾਂ ਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸੇ ਨੂੰ ਕੋਈ ਅਧਿਕਾਰ ਨਹੀਂ ਆ ਕਿ ਸਾਡੇ ਧਰਮ ਦੇ ਪ੍ਰਚਾਰ ਪ੍ਰਸਾਰ ਵਾਸਤੇ ਕੋਈ ਆਬਜੈਕਸ਼ਨ ਕਰੇ। ਅਸੀਂ ਇਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ, ਬਲਕਿ ਇਸ ਤਰੀਕੇ ਦੇ ਜਿਹੜੇ ਨੌਟੰਕੀ ਨੌਸਰਬਾਜ਼ ਲੋਕ ਨੇ, ਅਸੀਂ ਇਹਨਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਾਨੂੰਨੀ ਕਾਰਵਾਈ ਕਰਾਂਗੇ, ਇਹਨਾਂ ਤੇ ਪਰਚੇ ਦਰਜ ਕਰਾਵਾਂਗੇ। ਇਹਨਾਂ ਨੇ ਉਸ ਪਰਿਵਾਰ ਨੂੰ, ਉਸ ਭੈਣ ਦੇ ਪਤੀ ਨੂੰ ਵੀ ਗੁੰਮਰਾਹ ਕਰਕੇ ਸਿਰਫ ਆਪਣੀ ਝੂਠੀ ਸ਼ੋਹਰਤ ਵਾਸਤੇ ਦੋ ਸਮਾਜਾਂ ਦੇ ਅੰਦਰ ਨਫ਼ਰਤ ਦਾ ਬੀਜ ਬੋਇਆ। ਅਸੀਂ ਆਪਣੇ ਸਮਾਜ ਨੂੰ ਪਿਆਰ ਕਰਦੇ ਹਾਂ। ਸਾਡਾ ਭਾਈਚਾਰਾ ਹਮੇਸ਼ਾ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰਿਆਂ ਨੂੰ ਪਿਆਰ ਕਰਦਾ ਹੈ, ਸਾਰਿਆਂ ਨੂੰ ਏਕਤਾ ਦੇ ਵਿੱਚ ਰਹਿਣ ਵਾਸਤੇ ਅਪੀਲ ਕਰਦੇ ਆ। ਇਸ ਕਰਕੇ ਸਾਡੇ ਧਰਮ ਦੇ ਪ੍ਰਚਾਰ ਦੇ ਵਿੱਚ ਕੋਈ ਵੀ ਕਿਸੇ ਨੂੰ ਅਧਿਕਾਰ ਨਹੀਂ ਹੈ ਵੀ ਕਿੰਤੂ ਪਰੰਤੂ ਕਰ ਜੇ। ਚਾਹੇ ਸਿੱਖ ਵੀਰ ਹੋਣ, ਉਹ ਵੀ ਆਪਣਾ ਖੁੱਲ੍ਹਦਿਲੀ ਦੇ ਨਾਲ ਪ੍ਰਚਾਰ ਜਿਵੇਂ ਮਰਜ਼ੀ ਕਰਦੇ ਨੇ, ਚਾਹੇ ਹਿੰਦੂ ਵੀਰ, ਉਹ ਵੀ ਜਿਵੇਂ ਮਰਜ਼ੀ ਕਰਦੇ ਨੇ। ਇਹ ਕੌਣ ਹੁੰਦੇ ਆ ਸਾਨੂੰ ਕਹਿਣ ਵਾਸਤੇ ਕਿ ਤੁਸੀਂ ਉਹਦੇ ਤੇ ਤੁਸੀਂ ਚੰਗਿਆਈ ਦਾ ਪ੍ਰਚਾਰ ਨਹੀਂ ਕਰਨਾ? ਮੈਂ ਫੇਰ ਦੁਹਰਾ ਰਿਹਾ ਕਿ ਚੰਗਾ ਉਸ ਪਰਮੇਸ਼ਵਰ ਨੇ ਕਰਨਾ, ਉਸ ਅਕਾਲ ਪੁਰਖ ਨੇ ਕਰਨਾ। ਸੰਤਾਂ ਨੇ ਪ੍ਰੇਅਰ ਕਰਨੀ ਹੁੰਦੀ ਹੈ। ਇਨਸਾਨ ਜਿਹੜੇ ਰੋਗੀ ਨੇ ਆਉਣਾ, ਉਹਨੇ ਵਿਸ਼ਵਾਸ ਦੇ ਨਾਲ ਆਉਣਾ ਹੈ। ਅਗਰ ਉਹ ਵਿਸ਼ਵਾਸ ਕਰੂਗਾ ਤੇ ਉਹ ਡੈਫੀਨੇਟਲੀ ਚੰਗਾ ਹੋਊਗਾ, ਅਗਰ ਉਹਦਾ ਵਿਸ਼ਵਾਸ ਨਹੀਂ ਹੋਊਗਾ ਤੇ ਉਹ ਕਦੇ ਵੀ ਚੰਗਾ ਨਹੀਂ ਹੋਊਗਾ। ਪਰ ਕਦੇ ਵੀ ਅਪੋਸਟਲ ਜੀ ਨੇ, ਸਾਡੇ ਧਾਰਮਿਕ ਆਗੂਆਂ ਨੇ ਕਦੇ ਇਹ ਨਹੀਂ ਕਿਹਾ ਕਿ ਮੈਂ ਚੰਗਾ ਕੀਤਾ। ਉਹ ਕਹਿੰਦੇ ਚੰਗਾ ਉਸ ਅਕਾਲ ਪੁਰਖ ਨੇ ਕਰਨਾ, ਉਸ ਪਰਮੇਸ਼ਵਰ ਨੇ ਕਰਨਾ। ਸੋ ਇਸ ਕਰਕੇ ਅਸੀਂ ਇਹਨਾਂ ਦੇ ਉੱਪਰ ਕਾਨੂੰਨੀ ਕਾਰਵਾਈ ਕਰਾਂਗੇ ਔਰ ਬਿਲਕੁਲ ਵੀ ਬਖਸ਼ਾਂਗੇ ਨਹੀਂ। ਬਹੁਤ ਜਲਦੀ ਇਹ ਲੋਕ ਜਿਹੜੇ ਆ ਸਮਾਜ ਦੇ ਅੰਦਰ ਨਫ਼ਰਤ ਫੈਲਾਉਂਦੇ ਨੇ, ਤੁਹਾਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਮਿਲਣਗੇ। ਇਹ ਵਾਅਦਾ ਹੈ ਤੁਹਾਡੇ ਨਾਲ।